ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇੱਕ ਨਿਵੇਕਲੀ ਜਿਹੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਅਮਰੀਕਾ ਤੋਂ, ਜਿੱਥੇ ਇੱਕ 4 ਬੱਚਿਆਂ ਦੀ ਮਾਂ ਆਪਣੇ ਬੱਚਿਆਂ ਨੂੰ ਲੈ ਕੇ ਅਮਰੀਕਾ ਤੋਂ ਯੂਰਪ ਵੱਲ ਰਵਾਨਾ ਹੋ ਜਾਂਦੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਉਹ ਕਹਿੰਦੀ ਹੈ ਜੀ ਅਮਰੀਕਾ ਦੇ ਵਿੱਚ 2026 ਚੜ੍ਹਨ ਵਾਲਾ ਹੈ ਤੇ 26 ਦੇ ਵਿੱਚ ਅਮਰੀਕਾ ਦੇ ਵਿੱਚ ਖਤਰਾ ਹੈਗਾ, ਇਸ ਕਰਕੇ ਆਪਣੇ ਬੱਚਿਆਂ ਨੂੰ ਲੈ ਕੇ ਚਲ ਗਈ ਹੈ। ਤੇ ਇੱਥੇ ਹੁਣ ਜਿਹੜਾ ਉਹਦੇ ਤੇ ਦੋਸ਼ ਆਇਦ ਕੀਤੇ ਗਏ ਨੇ ਕਿ ਉਹ ਆਪਣੇ ਬੱਚਿਆਂ ਨੂੰ ਅਗਵਾ ਕਰਕੇ ਲੈ ਕੇ ਗਈ ਹੈ। ਜਾਣਕਾਰੀ ਲੈਂਦੇ ਹਾਂ ਸੁਖਦੇਵ ਸਿੰਘ ਚੁਗਾਵਾਂ ਜੀ ਕੋਲੋਂ, ਕੀ ਮਾਮਲਾ ਹੈਗਾ ਔਰ ਕਿਸ ਤਰੀਕੇ ਦੀ ਜਿਹੜੀ ਖਬਰ ਹੈ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਚੁਗਾਵਾਂ ਸਾਹਿਬ।
ਬਿਲਕੁਲ ਝੰਡ ਸਾਹਿਬ, ਇਹ ਤਾਂ ਇੱਕ ਖਬਰ ਜਿਹੜੀ ਹੈਗੀ ਆ ਬਹੁਤ ਹੀ ਕਹਿ ਲਓ ਕਿ ਇੱਦਾਂ ਦੀ ਖਬਰ ਹੈ ਕਿ ਬੰਦਾ ਸੁਣ ਕੇ ਹੱਸਦਾ ਵੀ ਹੈ ਤੇ ਸੋਚਣ ਲਈ ਮਜਬੂਰ ਵੀ ਹੁੰਦਾ। ਅਮਰੀਕਾ ਦਾ ਇੱਕ ਸੂਬਾ ਹੈਗਾ ਯੂਟਾ ਤੇ ਉੱਥੋਂ ਦਾ ਸ਼ਹਿਰ ਹੈਗਾ ਸਾਲਟ ਲੇਕ। ਉੱਥੋਂ ਦੀ ਇਹ ਖਬਰ ਆ ਰਹੀ ਹੈ ਕਿ ਇੱਕ ਔਰਤ ਜਿਹੜੀ ਹੈ ਉਹ ਆਪਣੇ 4 ਬੱਚਿਆਂ ਨੂੰ ਅਮਰੀਕਾ ਤੋਂ ਲੈ ਕੇ ਇਸ ਕਰਕੇ ਫਰਾਰ ਹੋ ਗਈ ਹੈ ਕਿ ਉਹ ਕਹਿੰਦੀ ਹੈ ਕਿ ਜਿਹੜਾ ਯੂਟਾ ਸੂਬਾ ਹੈਗਾ ਅਮਰੀਕਾ ਦੇ ਵਿੱਚ ਤਬਾਹੀ ਮਚਣ ਵਾਲੀ ਹੈ ਤੇ ਯੂਟਾ ਸੂਬੇ ਨੇ ਤਬਾਹ ਹੋ ਜਾਣਾ, ਤੇ ਇਸ ਕਰਕੇ ਉਹ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਇੱਥੋਂ ਚਲੇ ਜਾਣਾ ਚਾਹੁੰਦੀ ਹੈ। ਅਮਰੀਕਾ ਦੇ ਸਾਲ ਦੇ ਅੰਤ ਤੱਕ ਕਹਿੰਦੀ ਹੈ ਕਿ ਵੱਡੀ ਤਬਾਹੀ ਹੋਣ ਦੇ ਵਹਿਮ ਦੇ ਵਿੱਚ, ਹੁਣ ਹੈ ਤਾਂ ਵਹਿਮ ਹੀ ਹੈ, ਇੱਥੋਂ ਇੱਥੋਂ ਤੱਕ ਵੀ ਲੋਕਾਂ ਨੂੰ ਵਹਿਮ ਹੋ ਜਾਂਦਾ ਹੈ। ਦੇਖੋ ਹੁਣ ਇਹ ਹੈ ਤਾਂ ਬਿਮਾਰੀ ਦੀ ਗੱਲ ਹੀ ਹੈ, ਪਰ ਦੇਖੋ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਵਹਿਮ ਦੇ ਵਿੱਚ ਉਲਝੀ ਇੱਕ ਔਰਤ ਆਪਣੇ ਹੀ 4 ਬੱਚਿਆਂ ਨੂੰ ਅਗਵਾ ਕਰਕੇ ਯੂਰਪ ਵਿੱਚ ਫਰਾਰ ਹੋ ਗਈ। ਯੂਟਾ ਸੂਬੇ ਨਾਲ ਸੰਬੰਧਿਤ ਔਰਤ ਨੂੰ Salt Lake City International Airport ਦੀ CCTV footage ਵਿੱਚ ਆਪਣੇ 4 ਬੱਚਿਆਂ ਨਾਲ ਜਾਂਦੇ ਹੋਏ ਦੇਖਿਆ, ਜਿਸ ਦੀ ਸ਼ਨਾਖਤ 35 ਸਾਲ ਦੀ ਅਲੀਸ਼ਾ ਐਨੀ ਸਿਮੋਰ ਉਰਫ ਐਲੀ ਮਕੈਨਨ ਬ੍ਰੈਡੀ ਉਹਦੇ ਵਜੋਂ ਹੋਈ ਹੈ। ਤੇ ਜਾਂਚਕਰਤਾਵਾਂ ਦਾ ਕਹਿਣਾ ਹੈਗਾ ਹੈ ਕਿ ਅਲੀਸ਼ਾ ਦਾ ਅਮਰੀਕਾ ਪਰਤਣ ਦਾ ਹੁਣ ਕੋਈ ਇਰਾਦਾ ਨਹੀਂ ਹੈ ਅਤੇ ਬੱਚਿਆਂ ਦੇ ਇੱਕ ਪਿਤਾ ਨੂੰ ਭੇਜੇ ਵੌਇਸਮੇਲ ਦੇ ਵਿੱਚ ਉਹ ਕਹਿੰਦੀ ਸੁਣੀ ਜਾ ਸਕਦੀ ਹੈ ਕਿ ਹੁਣ ਉਹ ਫਰਾਂਸ ਦੀ PR ਵਾਸਤੇ ਯੋਜਨਾ ਤਿਆਰ ਹੋ ਚੁੱਕੀ ਹੈ, ਕਿਉਂਕਿ ਸਾਲਟ ਲੇਕ ਸਿਟੀ ਜਿਹੜੀ ਹੈ ਉਹ ਤਬਾਹ ਹੋਣ ਵਾਲੀ ਹੈ ਤੇ ਸਮਾਂ ਜਿਹੜਾ ਉਹ ਨੇੜੇ ਆ ਗਿਆ। ਜਦੋਂ ਇਹ ਸਾਰੀ ਗੱਲਬਾਤ ਹੁੰਦੀ ਹੈ ਤੇ ਉਸ ਤੋਂ ਪਹਿਲਾਂ, ਅਮਰੀਕਾ ਛੱਡਣ ਤੋਂ ਪਹਿਲਾਂ ਅਲੀਸ਼ਾ ਨੇ ਆਪਣੇ ਫੋਨ ਵੀ ਬੰਦ ਕਰ ਦਿੱਤੇ ਅਤੇ 4 ਬੱਚਿਆਂ ਵਿੱਚੋਂ 3 ਦੇ ਪਿਤਾ ਕੈਡਲ ਸਿਮੋਰ ਦਾ ਕਹਿਣਾ ਹੈ ਕਿ ਅਲੀਸ਼ਾ ਦੀ ਗ੍ਰਿਫਤਾਰੀ ਲਈ ਇੰਟਰਪੋਲ ਤੋਂ ਵਾਰੰਟ ਜਾਰੀ ਕਰਵਾਏ ਜਾਣ। ਫਿਲਹਾਲ ਯੂਰਪ ਵਿੱਚ ਉਸ ਦੇ ਪਤੇ ਟਿਕਾਣੇ ਦਾ ਕੋਈ ਪਤਾ ਨਹੀਂ ਲੱਗ ਸਕਿਆ, ਕਿਉਂਕਿ ਉਸ ਫਲਾਈਟ ਵਿੱਚ ਜਿਹਦੇ ਵਿੱਚ ਉਹ ਗਈ ਹੈ ਉਹ ਗਈ ਸੀਗੀ ਐਮਸਟਰਡੈਮ ਤੇ ਜਦੋਂ ਉੱਥੇ ਉਹ ਗਈ ਆ, ਉੱਥੋਂ ਬਾਅਦ ਉਹ ਕਰੋਸ਼ੀਆ ਚਲੀ ਗਈ ਆ। ਸੋ ਕੈਂਡਲ ਆਪਣੇ ਬੱਚਿਆਂ ਨੂੰ ਆਖਰੀ ਵਾਰ ਜਿਹੜਾ ਆ 24 ਅਤੇ 25 ਨਵੰਬਰ ਨੂੰ ਮਿਲਿਆ ਸੀ। ਅਸਲ ਵਿੱਚ ਇਹਨਾਂ ਦਾ ਕੋਈ ਆਪਸ ਵਿੱਚ ਡਿਸਪਿਊਟ ਚੱਲਦਾ ਸੀਗਾ ਤੇ ਕੁਝ ਦਿਨ ਬੱਚੇ ਪਿਓ ਨਾਲ ਰਹਿੰਦੇ ਸੀ ਤੇ ਕੁਝ ਦਿਨ ਮਾਂ ਨਾਲ ਰਹਿੰਦੇ ਸੀ। ਸੋ 24-25 ਨਵੰਬਰ ਨੂੰ ਉਹ ਬੱਚਿਆਂ ਨੂੰ ਸਕੂਲ ਛੱਡਣ ਗਿਆ ਸੀਗਾ, ਕਿਉਂਕਿ ਉਸ ਤੋਂ ਬਾਅਦ ਜਿਹੜੇ ਬੱਚੇ ਸੀਗੇ ਉਹਨਾਂ ਦੀ ਕਸਟਡੀ ਜਿਹੜੀ ਹੈ ਅਲੀਸ਼ਾ ਨੂੰ ਮਿਲ ਜਾਣੀ ਸੀ। ਕੁਝ ਦਿਨ ਬਾਅਦ ਜਦੋਂ ਬੱਚਿਆਂ ਦੀ ਜਿਹੜੀ ਬੇਬੀ ਸੀਟਰ ਹੈ ਉਹਨੇ ਕੈਂਡਲ ਨੂੰ ਫੋਨ ਕੀਤਾ ਤੇ ਫੋਨ ਕਰਕੇ ਪੁੱਛਿਆ ਕਿ ਬੱਚੇ ਕਿਉਂ ਨਹੀਂ ਨਜ਼ਰ ਆ ਰਹੇ। ਉਹ ਇਸ ਗੱਲ ਨੂੰ ਸੁਣ ਕੇ ਹੱਕਾ ਬੱਕਾ ਰਹਿ ਗਿਆ ਤੇ ਉਸਨੇ ਜਾਂਚਕਰਤਾਵਾਂ ਨੂੰ ਅਲੀਸ਼ਾ ਦੇ ਵੈਸਟ ਜਾਰਡਨ ਅਪਾਰਟਮੈਂਟ ਵਿੱਚੋਂ ਕੁਝ ਦਸਤਾਵੇਜ਼ ਅਤੇ ਬੰਦ ਕੀਤੇ ਫੋਨ ਮਿਲੇ ਆ। ਹੁਣ ਕੈਂਡਲ ਨੂੰ ਸਮਝ ਆ ਰਿਹਾ ਹੈ ਕਿ ਅਲੀਸ਼ਾ ਫਰਾਂਸ ਵਿੱਚ ਹੈ ਜਾਂ ਕਰੋਸ਼ੀਆ ਵਿੱਚ ਹੈ ਅਤੇ ਉਹ ਆਪਣੇ ਬੱਚਿਆਂ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਤ ਵਿੱਚ ਹੈ। ਇਹ ਵਹਿਮ ਵਿੱਚ ਡੁੱਬੀ ਔਰਤ ਹੈ। ਦੇਖੋ, ਅਜੀਬੋ ਗਰੀਬ ਇਹ ਕਾਰਨਾਮਾ ਹੋਇਆ। ਹੁਣ ਬੱਚਿਆਂ ਦੇ ਪਿਤਾ ਕੈਂਡਲ ਦਾ ਕਹਿਣਾ ਕਿ ਅਲੀਸ਼ਾ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ ਅਤੇ ਬੱਚਿਆਂ ਨੂੰ ਕੁਝ ਵੀ ਹੋ ਸਕਦਾ ਹੈ। ਅਲੀਸ਼ਾ ਦੀ ਮੈਡੀਕਲ ਹਿਸਟਰੀ ਤੋਂ ਪਤਾ ਲੱਗਾ ਕਿ ਅਤੀਤ ਵਿੱਚ ਉਸ ਦਾ ਵਤੀਰਾ ਪਾਗਲਾਂ ਵਰਗਾ ਰਿਹਾ। 10 ਦਸੰਬਰ ਨੂੰ ਪੁਲਿਸ ਵੱਲੋਂ ਅਲੀਸ਼ਾ ਨੂੰ ਕਿਡਨੈਪਰ ਕਰਾਰ ਦਿੱਤਾ ਗਿਆ ਹੈ। ਖਤਰੇ ਵਿੱਚ ਘਿਰੇ 4 ਬੱਚਿਆਂ ਦੀਆਂ ਤਸਵੀਰਾਂ ਵੀ ਹੁਣ ਜਾਰੀ ਕਰ ਦਿੱਤੀਆਂ ਗਈਆਂ। ਉਧਰ ਪਰਿਵਾਰਕ ਕਾਨੂੰਨਾਂ ਦੇ ਜਾਣਕਾਰ ਮਾਰਕੋ ਬਰਾਊਨ ਨੇ ਦੱਸਿਆ ਕਿ ਇੱਕ ਵਾਰ ਕਾਬੂ ਆਉਣ ਮਗਰੋਂ ਅਲੀਸ਼ਾ ਸਮੋਰ ਵੱਡੀਆਂ ਕਾਨੂੰਨੀ ਮੁਸ਼ਕਲਾਂ ਵਿੱਚ ਫਸ ਸਕਦੀ ਹੈ, ਪਰ ਅਦਾਲਤ ਵਿੱਚ ਮਾਨਸਿਕ ਬਿਮਾਰੀ ਸਾਬਤ ਹੋ ਗਈ ਤਾਂ ਉਸ ਨੂੰ ਜੇਲ੍ਹ ਨਹੀਂ ਭੇਜਿਆ ਜਾ ਸਕਦਾ। ਇਸ ਵੇਲੇ ਕੈਂਡਲ ਯਾਨੀ ਕਿ ਬੱਚਿਆਂ ਦੇ ਪਿਤਾ ਅਤੇ ਅਲੀਸ਼ਾ ਇੱਕ ਇੱਕ ਮਹੀਨਾ ਜਿਹੜੇ ਬੱਚਿਆਂ ਨੂੰ ਆਪਣੇ ਕੋਲ ਰੱਖਦੇ ਸਨ, ਪਰ ਚੌਥੇ ਬੱਚੇ ਦਾ ਪਿਤਾ ਫਿਲਹਾਲ ਸਾਹਮਣੇ ਨਹੀਂ ਆਇਆ। ਬਾਕੀ ਹੁਣ ਦੇਖ ਲਓ ਝੰਡ ਸਾਹਿਬ, ਇਹੋ ਜਿਹੜੇ ਅਜੀਬੋ ਗਰੀਬ ਜਿਹੜੇ ਕਾਰੇ ਹੁੰਦੇ ਆ ਦੁਨੀਆ ਉੱਤੇ, ਕਹਿੰਦੇ ਆ ਵਹਿਮ ਦਾ ਕੋਈ ਇਲਾਜ ਨਹੀਂ। ਇਹ ਔਰਤ ਨੇ ਵਹਿਮ ਦੇ ਵਿੱਚ ਇੰਨੀ ਜ਼ਿਆਦਾ ਫਸ ਗਈ ਕਿ ਉਹ ਕਹਿੰਦੀ ਹੈ ਕਿ ਸਾਡਾ ਜੀ ਇਹ ਸੂਬਾ ਹੀ, ਇਹ ਸਾਡਾ ਸ਼ਹਿਰ ਹੀ ਤਬਾਹ ਹੋ ਜਾਣਾ, ਤੇ ਇਸ ਕਰਕੇ ਉਹ ਆਪਣੇ ਬੱਚਿਆਂ ਨੂੰ ਇੱਥੋਂ ਲੈ ਕੇ ਦੌੜ ਗਈ ਹੈ।